ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਪੰਜ ਐਸੇ ਬਿਹਤਰੀਨ ਬਿਜ਼ਨਸ ਜੋ ਤੁਸੀਂ ਜ਼ੀਰੋ ਬੈਲੈਂਸ ਨਾਲ ਸਟਾਰਟ ਕਰ ਸਕਦੇ ਹੋ। ਜੀ ਹਾਂ, ਬਿਨਾਂ ਇੱਕ ਰੁਪਏ ਲਗਾਏ ਤੁਸੀਂ ਐਸੇ ਪੰਜ ਬਿਜ਼ਨਸ ਕਰ ਸਕਦੇ ਹੋ। ਬਿਜ਼ਨਸ ਤਾਂ ਬਹੁਤ ਸਾਰੇ ਆ, ਮੈਂ ਮੇਨ ਪੰਜ ਚੁਣ ਕੇ ਕੱਢੇ ਆ ਜੋ ਇੰਪੋਰਟੈਂਟ ਆ ਤੇ ਅੱਜ ਕੱਲ੍ਹ ਟ੍ਰੈਂਡਿੰਗ 'ਚ ਆ। ਹੁਣ ਅੱਜ ਦੀ ਇਸ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓਜ਼ ਨੂੰ ਫਰੈਂਡਸ ਨਾਲ ਸ਼ੇਅਰ ਕਰ ਦਿਓ। ਅੱਜ ਦਾ ਜੋ ਆਪਣਾ ਟੌਪਿਕ ਹੈ ਰਾਜੇ, ਪੰਜ ਬਿਹਤਰੀਨ ਬਿਜ਼ਨਸ ਆਈਡੀਆਜ਼ ਜੋ ਤੁਸੀਂ ਬਿਨਾਂ ਪੈਸੇ ਜ਼ੀਰੋ ਬੈਲੈਂਸ ਨਾਲ ਸ਼ੁਰੂ ਕਰ ਸਕਦੇ ਹੋ, ਅੱਗੇ ਚੱਲ ਕੇ ਲੱਖਾਂ ਰੁਪਏ ਕਮਾ ਸਕਦੇ ਹੋ। ਧਿਆਨ ਦਿਓ, ਜੇਕਰ ਤੁਸੀਂ ਵੀ ਲਾਈਫ 'ਚ ਵਧੀਆ ਕੁਝ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਜ਼ਰੂਰ ਦੇਖ ਕੇ ਜਾਇਓ, ਬਹੁਤ ਕੁਝ ਸਿੱਖਣ ਨੂੰ ਮਿਲਣਾ ਆ। ਫਸਟ ਨੰਬਰ ਤੇ ਆਪਣਾ ਹੈ Freelancing। ਕੀ ਹੈ Freelancing, ਹੁੰਦਾ ਕੀ ਹੈ, ਇਹ ਤੁਹਾਨੂੰ ਪਹਿਲਾਂ ਸਮਝਣਾ ਪੈਣਾ ਆ। ਤੁਸੀਂ ਆਪਣੇ ਟੈਲੈਂਟ ਨਾਲ ਘਰ ਬੈਠੇ ਕੰਮ ਕਰ ਸਕਦੇ ਹੋ, ਜਿਵੇਂ ਕਿ ਡਿਜ਼ਾਈਨ ਹੋ ਗਿਆ, ਵੀਡੀਓ ਐਡੀਟਿੰਗ ਹੋ ਗਿਆ, ਲਿਖਾਈ ਹੋ ਗਿਆ, ਵੋਇਸ ਓਵਰ ਜਾਂ ਡਿਜੀਟਲ ਮਾਰਕੀਟਿੰਗ। ਤੁਸੀਂ ਇਹਨਾਂ ਵਿੱਚੋਂ ਇੱਕ ਵੀ ਕੋਰਸ ਕਰ ਲੈਂਦੇ ਹੋ ਨਾ, ਛੇ ਕੁ ਮਹੀਨੇ ਦਾ ਕੋਰਸ ਹੁੰਦਾ ਹੈ, ਕੁਝ ਖਾਸ ਨਹੀਂ ਹੁੰਦਾ ਆ, ਬਹੁਤ ਵਧੀਆ ਕਰੀਅਰ ਆਪਣਾ ਸਟਾਰਟ ਕਰ ਸਕਦੇ ਹੋ। ਕਿਵੇਂ ਸ਼ੁਰੂ ਕਰੋ? ਫਾਈਵਰ, ਅਪਵਰਕ ਜਾਂ ਫ੍ਰੀਲਾਂਸਰ ਤੇ ਆਪਣਾ ਪ੍ਰੋਫਾਈਲ ਬਣਾਓ। ਇਹ ਇੱਕ ਐਪ ਹੁੰਦਾ ਆ, ਠੀਕ ਆ ਨਾ, ਜਾਂ ਆਪਾਂ ਗੂਗਲ ਸਾਈਟ ਤੇ ਕਹਿ ਸਕਦੇ ਹਾਂ। ਤੇ ਇਹਨਾਂ ਇਹ ਐਪ ਫ੍ਰੀਲਾਂਸਰ, ਠੀਕ ਹੈ ਨਾ, ਇਹਨਾਂ ਵਿੱਚ ਤੁਸੀਂ ਨਾ ਆਪਣਾ ਇੱਕ ਪ੍ਰੋਫਾਈਲ ਤਿਆਰ ਕਰਨਾ ਜੋ ਤੁਸੀਂ ਆਪਣਾ ਬਾਇਓਡਾਟਾ ਉਹਦੇ ਵਿੱਚ ਦਓਗੇ। ਤੇ ਮੰਨ ਲਓ ਕੋਈ ਐਸਾ ਯੂਟਿਊਬਰ ਆ ਜਾਂ ਕੋਈ ਵੱਡਾ ਇਨਫਲੂਐਂਸਰ ਆ ਜਿਨ੍ਹਾਂ ਨੂੰ ਐਡੀਟਿੰਗ ਵਾਲੇ ਬੰਦੇ ਦੀ ਲੋੜ ਆ, ਹੈ ਨਾ ਵੀ, ਉਹ ਤੁਹਾਨੂੰ ਰੈਫਰ ਕਰਨਗੇ, ਉਹ ਤੁਹਾਨੂੰ ਕੰਮ ਦੇਣਗੇ, ਤੁਸੀਂ ਉਹਦਾ ਕੰਮ ਕਰੋਗੇ। ਇਸ ਤਰੀਕੇ ਨਾਲ ਕਮਾਈ ਹੁੰਦੀ ਆ। ਪਹਿਲਾਂ ਛੋਟੇ ਪ੍ਰੋਜੈਕਟ ਕਰੋ, ਰਿਵਿਊ ਮਿਲਣ ਤੇ ਵੱਡੇ ਕਲਾਇੰਟ ਆਉਣ ਲੱਗਣਗੇ, ਠੀਕ ਹੈ ਨਾ। ਸ਼ੁਰੂ ਸ਼ੁਰੂ 'ਚ ਬਹੁਤ ਹੀ ਥੋੜ੍ਹਾ ਜਿਹਾ ਔਖਾ ਹੁੰਦਾ ਆ, ਬਾਅਦ ਵਿੱਚ ਜਾ ਕੇ ਕੰਮ ਸਟਾਰਟ ਹੋ ਜਾਂਦਾ ਆ। ਕਮਾਈ ਜੋ ਹੈ ਦਸ ਹਜ਼ਾਰ ਤੋਂ ਲੈ ਕੇ ਦੋ ਲੱਖ ਮਹੀਨਾ, ਸਕਿੱਲ 'ਤੇ ਡਿਪੈਂਡ ਕਰਦਾ ਹੈ, ਮਤਲਬ ਤੁਸੀਂ ਕਿਸ ਤਰੀਕੇ ਨਾਲ ਕੰਮ ਕਰਦੇ ਹੋ ਆਪਣਾ। ਦੂਸਰੇ ਨੰਬਰ 'ਤੇ ਜੋ ਆਪਣਾ ਹੈ ਚੈਨਲ, YouTube channel ਬਣਾਓ। ਮੈਂ ਇੱਕ ਚੀਜ਼ ਦਾ ਗੌਰ ਕੀਤਾ ਹੈ, ਮੈਂ ਜਿੰਨੇ ਵੀ ਕੋਰਸ ਦੱਸੇ ਆ ਨਾ, YouTube channel ਉਹਦੇ ਵਿੱਚ ਇਨਕਲੂਡ ਹੋਏ ਜਾਂਦਾ ਆ, ਕਿਉਂਕਿ ਇਹ ਬਹੁਤ ਇੰਪੋਰਟੈਂਟ ਆ। ਹੁਣ ਅਸੀਂ ਵੀ YouTube ਤੋਂ ਹੀ ਕਮਾ ਰਹੇ ਹਾਂ ਕਿ ਨਾ। ਕੀ ਹੈ, ਪਹਿਲਾਂ YouTube ਬਾਰੇ ਸਮਝਣਾ ਪੈਣਾ ਤੁਹਾਨੂੰ। ਤੁਸੀਂ ਆਪਣੇ ਗਿਆਨ ਜਾਂ ਟੈਲੈਂਟ ਨੂੰ ਵੀਡੀਓਸ ਰਾਹੀਂ ਦੁਨੀਆ ਤੱਕ ਪਹੁੰਚਾ ਸਕਦੇ ਹੋ। ਕਿਵੇਂ ਸ਼ੁਰੂ ਕਰੋ? ਮੋਬਾਈਲ ਨਾਲ ਵੀਡੀਓ ਬਣਾਓ, ਕੈਮਰਾ ਦੀ ਲੋੜ ਨਹੀਂ। ਸਿੱਖਿਆ, ਮੋਟੀਵੇਸ਼ਨ, ਬਿਜ਼ਨਸ, ਕਾਮੇਡੀ, ਕੁਕਿੰਗ, ਜਿਸ ਵਿੱਚ ਦਿਲਚਸਪੀ ਹੋ ਉਹ ਟੌਪਿਕ ਚੁਣੋ, ਵੀਡੀਓਸ ਰੈਗੂਲਰ ਪਾਓ ਤੇ ਐਸ ਈ ਓ ਸਿੱਖੋ।
ਫਸਟ ਨੰਬਰ 'ਤੇ ਐਡ, ਠੀਕ ਹੈ ਨਾ, ਜਿਹਨੂੰ ਐਡਸ ਕਹਿੰਦੇ ਆਪਾਂ। ਉਸ ਤੋਂ ਬਾਅਦ ਸਪੋਂਸਰਸ਼ਿਪ ਆ ਅਤੇ ਐਫੀਲੀਏਟ ਮਾਰਕੀਟ ਹੁੰਦਾ ਆ। ਨਾਲ ਲੱਖਾਂ ਮਹੀਨਾ ਸਭ ਤੋਂ ਵੱਧ ਮਤਲਬ ਐਡਸ ਤੋਂ ਮਤਲਬ ਬਣਦਾ ਹੀ ਆ ਰੈਵਨਿਊ, ਠੀਕ ਹੈ। ਸੈਕਿੰਡ ਨੰਬਰ 'ਤੇ ਆਪਾਂ ਸਪੋਂਸਰਸ਼ਿਪ ਕਹਿ ਸਕਦੇ ਹਾਂ। ਜੇ ਆਪਾਂ ਸਪੋਂਸਰਸ਼ਿਪ ਕਰਦੇ ਹਾਂ ਕਿਸੇ ਦੀ, ਉਹ ਤੋਂ ਵਧੀਆ ਐਫੀਲੀਏਟ ਮਾਰਕੀਟ ਤੋਂ ਜਦੋਂ ਤੁਸੀਂ ਪ੍ਰੋਡਕਟ ਨੂੰ ਟੈਗ ਕਰਦੇ ਹੋ ਨਾ, ਉਹਦੇ ਵਿੱਚ ਕਮਿਸ਼ਨ ਹੁੰਦਾ ਆ। ਮੰਨ ਲਓ ਜੇ ਚਾਰ ਸੌ ਦੀ ਪ੍ਰੋਡਕਟ ਹੈ, ਠੀਕ ਹੈ ਨਾ, ਅਤੇ ਉਹਦੇ ਵਿੱਚ ਨਾ ਦਸ ਰੁਪਏ ਜਾਂ ਆਪਾਂ ਇਹ ਕਹਿ ਸਕਦੇ ਹਾਂ ਪੱਚੀ ਪਰਸੈਂਟ ਆਪਣਾ ਕਮਿਸ਼ਨ ਆ, ਤਾਂ ਉਹਦਾ ਚਾਰ ਹਿੱਸਾ ਕਰਕੇ ਤੁਹਾਨੂੰ ਇੱਕ ਹਿੱਸਾ ਉਹਦਾ ਮਿਲ ਜਾਣਾ ਆ। It means ਤੁਹਾਨੂੰ ਸੌ ਰੁਪਏ ਉਹਦੇ ਵਿੱਚ ਮਿਲ ਜੂਗੇ। ਇਸੇ ਤਰੀਕੇ ਨਾਲ ਐਫੀਲੀਏਟ ਮਾਰਕੀਟ ਵਿੱਚ ਕਮਾਈ ਹੁੰਦੀ ਆ। ਨੈਕਸਟ ਆਪਣਾ ਜੋ ਹੈ, ਬਟ YouTube YouTube ਬਹੁਤ ਯੂਨੀਕ ਆ, ਇਹਨੂੰ ਕਰੋਗੇ ਨਾ ਬਹੁਤ ਵਧੀਆ ਰਹੋਗੇ ਤੁਸੀਂ। ਇਸ ਤੋਂ ਬਾਅਦ ਤੀਜੇ ਨੰਬਰ 'ਤੇ ਹੈ ਐਫੀਲੀਏਟ ਮਾਰਕੀਟਿੰਗ। ਇਹਦੇ ਵਿੱਚ ਨਾ ਤੁਹਾਨੂੰ ਪ੍ਰੋਡਕਟ ਟੈਗ ਕਰਨਾ ਪੈਂਦਾ ਹੈ ਅਤੇ ਤੁਸੀਂ ਦੂਜਿਆਂ ਦੇ ਪ੍ਰੋਡਕਟ ਨੂੰ ਸੇਲ ਕਰਦੇ ਹੋ, ਉਸ 'ਤੇ ਕਮਿਸ਼ਨ ਜੋ ਮਿਲਦੀ ਆ ਨਾ ਵੀ ਉਹ ਤੁਹਾਡਾ ਹੀ ਇਨਕਮ ਹੁੰਦਾ ਆ। ਇਹ ਹੁੰਦਾ ਕੀ, ਆਪਾਂ ਹੁਣ ਇਹ ਸਮਝ ਲੈਂਦੇ ਹਾਂ। ਤੁਸੀਂ ਹੋਰ ਕੰਪਨੀਆਂ ਦੇ ਪ੍ਰੋਡਕਟ ਪ੍ਰਮੋਟ ਕਰਦੇ ਹੋ ਅਤੇ ਹਰ ਵਿਕਰੀ 'ਤੇ ਕਮਿਸ਼ਨ ਲੈਂਦੇ ਹੋ। ਇਹਨੂੰ ਸ਼ੁਰੂ ਕਿਵੇਂ ਕਰਨਾ ਹੁੰਦਾ ਆ? ਐਮਾਜ਼ੋਨ ਹੋ ਗਿਆ, ਫਲਿੱਪਕਾਰਟ ਹੋ ਗਿਆ, ਮੀਸ਼ੋ ਜਾਂ ਐਫੀਲੀਏਟ ਪ੍ਰੋਗਰਾਮ ਜੁਆਇਨ ਕਰੋ। ਆਪਣੇ YouTube, Instagram ਜਾਂ ਬਲੌਗ ਰਾਹੀਂ ਲਿੰਕ ਸ਼ੇਅਰ ਕਰੋ। ਕਮਾਈ ਪੰਜ ਹਜ਼ਾਰ ਤੋਂ ਲੈ ਕੇ ਦੋ ਲੱਖ ਮਹੀਨਾ ਪਲੱਸ ਹੀ ਹੁੰਦਾ ਆ, ਦੋ ਲੱਖ ਮਹੀਨਾ ਦਾ ਪਲੱਸ ਹੀ ਹੁੰਦਾ ਆ। ਟਰੈਫਿਕ 'ਤੇ ਨਿਰਭਰ ਕਰਦਾ ਹੈ, ਮਤਲਬ ਹੋਰ ਕਿੰਨੇ ਯੂਟਿਊਬਰ ਆ ਜਾਂ ਇਨਫਲੂਐਂਸਰ ਆ ਜੋ ਇਹਨਾਂ ਨੂੰ ਪ੍ਰਮੋਟ ਕਰ ਰਿਹਾ ਉਸ ਤਰੀਕੇ ਨਾਲ, ਅਤੇ ਵਿਕਰੀ ਕਿੰਨੀ ਹੁੰਦੀ ਆ ਉਸ ਤਰੀਕੇ ਨਾਲ ਤੁਸੀਂ ਕਮਾਈ ਕਰ ਸਕਦੇ ਹੋ। ਬਟ ਇਹਨਾਂ ਸਭ 'ਚ ਨਾ ਸੋਸ਼ਲ ਮੀਡੀਆ 'ਚ ਕਮਾਈ ਬਹੁਤ ਆ, ਇਹ ਮੈਂ ਤੁਹਾਨੂੰ ਕਹਿ ਸਕਦਾ ਗੱਲ। ਚੌਥੇ ਨੰਬਰ 'ਤੇ ਹੈ ਆਨਲਾਈਨ ਟੀਚਿੰਗ ਕੋਚਿੰਗ। ਇਹ ਤੁਸੀਂ ਕਰ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਸਮਝਾ ਰਿਹਾ, ਤੁਸੀਂ ਵੀ ਕਿਸੇ ਨੂੰ ਸਮਝਾ ਸਕਦੇ ਹੋ। ਇਹਦੇ ਵਿੱਚ ਹੁੰਦਾ ਕੀ ਆ, ਕਰਨਾ ਕੀ ਹੁੰਦਾ ਆ? ਜੇ ਤੁਹਾਨੂੰ ਕਿਸੇ ਵਿਸ਼ੇ ਵਿੱਚ ਮਹਾਰਤਾ ਹੈ, ਜਿਵੇਂ ਕਿ ਮੈਥ ਹੋ ਗਿਆ, ਅੰਗਰੇਜ਼ੀ, ਸੰਗੀਤ, ਕਲਾ, ਹੋਰ ਵੀ ਬਹੁਤ ਸਾਰੇ ਸਬਜੈਕਟ ਆ, ਤਾਂ ਤੁਸੀਂ ਆਨਲਾਈਨ ਪੜ੍ਹਾ ਸਕਦੇ ਹੋ। ਸ਼ੁਰੂ ਕਿਵੇਂ ਕਰਨਾ ਆ? ਪਹਿਲਾਂ ਜ਼ੂਮ ਜਾਂ ਗੂਗਲ ਮੀਟ 'ਤੇ ਫ੍ਰੀ ਕਲਾਸ ਲਾਓ, YouTube 'ਤੇ ਡੈਮੋ ਵੀਡੀਓ ਪਾਓ ਅਤੇ ਸਟੂਡੈਂਟ ਜੋੜੋ। ਕਮਾਈ ਜੋ ਹੈ ਦਸ ਹਜ਼ਾਰ ਤੋਂ ਲੈ ਕੇ ਇੱਕ ਲੱਖ ਪਲੱਸ ਮਹੀਨਾ ਹੋ ਜਾਂਦਾ ਆ। ਇਸ ਤੋਂ ਬਾਅਦ ਨੈਕਸਟ ਆਪਣੇ ਪੰਜਵੇਂ ਨੰਬਰ 'ਤੇ ਸੋਸ਼ਲ ਮੀਡੀਆ ਮੈਨੇਜਮੈਂਟ। ਇਹ ਹੁੰਦਾ ਕੀ ਆ, ਪਹਿਲਾਂ ਇਹ ਸਮਝ ਲਓ। ਛੋਟੀਆਂ ਦੁਕਾਨਾਂ ਜਾਂ ਲੋਕਾਂ ਨੂੰ ਆਪਣੇ ਇੰਸਟਾਗ੍ਰਾਮ, ਫੇਸਬੁੱਕ ਪੇਜ ਚਲਾਉਣ ਦੇ ਲਈ ਮਦਦ ਦੀ ਲੋੜ ਹੁੰਦੀ ਹੈ। ਕਿਵੇਂ ਸ਼ੁਰੂ ਕਰੋ? ਲੋਕਲ ਬਿਜ਼ਨਸ ਨਾਲ ਗੱਲ ਕਰੋ ਅਤੇ ਉਹਨਾਂ ਦੇ ਪੇਜ ਚਲਾਉਣ ਦੀ ਆਫਰ ਦਿਓ। ਕੈਨਵਾ ਨਾਲ ਡਿਜ਼ਾਈਨ ਸਿੱਖੋ ਅਤੇ ਕੰਟੈਂਟ ਬਣਾਓ, ਓਕੇ ਨਾ। ਇਸ ਤੋਂ ਬਾਅਦ ਇਹਦੇ ਵਿੱਚ ਕਮਾਈ ਜੋ ਹੈ, ਕਮਾਈ ਆ ਪੰਜ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਪਲੱਸ ਪ੍ਰਤੀ ਕਲਾਇੰਟ ਦੇ ਮਗਰ ਤੁਹਾਨੂੰ ਜੇ ਨਾ ਮਤਲਬ ਮੰਨ ਲਓ ਐਸੇ ਕੁਛ ਬੰਦੇ ਆ ਜਿਨ੍ਹਾਂ ਨੂੰ ਵੀਡੀਓ ਐਡੀਟਿੰਗ ਨਹੀਂ ਆਉਂਦੀ, ਥੰਬਨੇਲ ਬਣਾਉਣਾ ਨਹੀਂ ਆਉਂਦਾ, ਉਹ ਵਗੈਰਾ ਤੁਸੀਂ ਕਰ ਸਕਦੇ ਹੋ ਅਤੇ ਤੁਸੀਂ ਆਪਣੇ ਮਨ ਚਾਹੇ ਤੁਸੀਂ ਆਪਣਾ ਚਾਰਜਿਸ ਕਰ ਸਕਦੇ ਹੋ। ਮੰਨ ਲਓ ਜੇ ਇੱਕ ਥੰਬਨੇਲ ਬਣਾਉਣ ਦਾ ਤੁਸੀਂ ਸੌ ਰੁਪਏ ਚਾਰਜ ਕਰਦੇ ਹੋ, ਠੀਕ ਆ ਨਾ। ਜੇ ਮੰਨ ਲਓ ਦਸ ਕਲਾਇੰਟ ਨੂੰ ਵੀ ਦਿਨ 'ਚ ਜੋੜ ਲੈਂਦੇ ਹੋ ਤੁਸੀਂ, ਜੇ ਦਸ ਕਲਾਇੰਟ ਵੀ ਤੁਹਾਡੇ ਕੋਲ ਆ ਜਾਣ ਤਾਂ ਦਸ ਥੰਬਨੇਲ ਬਣਾਉਂਦੇ ਹੋ ਤਾਂ ਇੱਕ ਹਜ਼ਾਰ ਰੁਪਏ ਖੜ੍ਹਾ ਆ।
ਇਸ ਤਰੀਕੇ ਨਾਲ ਕਮਾਈ ਹੁੰਦੀ ਹੈ। ਇਸ ਤੋਂ ਬਾਅਦ ਹੈ ਅੰਤਿਮ ਸਲਾਹ ਮੇਰੇ ਵੱਲੋਂ ਜੋ ਰੈਫਰ ਕਰੂੰਗਾ ਮੈਂ, ਬਿਨਾਂ ਪੈਸੇ ਬਿਜ਼ਨਸ ਸ਼ੁਰੂ ਕਰਨ ਲਈ ਸੋਚ, ਲਗਨ ਤੇ ਸਿੱਖਣ ਦੀ ਇੱਛਾ ਸਭ ਤੋਂ ਵੱਡਾ ਇਨਵੈਸਟਮੈਂਟ ਹੈ। ਜਿਸ ਵਿੱਚ ਰੁਚੀ ਹੈ ਉਸ ਵਿੱਚ ਮਿਹਨਤ ਕਰੋ, ਲੱਖਾਂ ਕਮਾਓ ਸੰਭਵ ਹੈ। ਹੁਣ ਐਂਡ ਵਿੱਚ ਨਾ ਬੋਲ ਬੋਲ ਕੇ ਮੇਰਾ ਵੀ ਗਲਾ ਦੁਖਣ ਲੱਗ ਗਿਆ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਹਾਂ। ਇੱਕ ਹੋ ਗਿਆ ਸੋਸ਼ਲ ਮੀਡੀਆ ਮੈਨੇਜਮੈਂਟ, ਇਹ ਵੀ ਬਹੁਤ ਵਧੀਆ ਆ, ਬਟ ਮੈਂ ਸਿਰਫ ਇੱਕ ਚੀਜ਼ ਨੂੰ ਰੈਫਰ ਕਰਦਾ ਹਾਂ। ਆਹ ਦੇਖੋ, ਤੁਸੀਂ ਇੱਕ YouTube channel ਬਣਾਓ ਤੇ ਤੁਹਾਨੂੰ ਪਸੰਦ ਕੀ ਆ, ਤੁਸੀਂ ਕਰਨਾ ਕੀ ਚਾਹੁੰਦੇ ਹੋ, ਉਸ ਟੌਪਿਕ 'ਤੇ ਵੀਡੀਓ ਬਣਾਓ ਤੇ ਤੁਸੀਂ ਚੁੱਪ ਕਰਕੇ ਅੱਖ ਬੰਦ ਕਰਕੇ YouTube 'ਤੇ ਸਹੀ ਤਰੀਕੇ ਨਾਲ ਅਪਲੋਡ ਕਰਨਾ ਸਟਾਰਟ ਕਰ ਦਿਓ। ਮੇਰੇ ਕਹੇ 'ਤੇ ਪਹਿਲਾਂ ਤੀਹ ਦਿਨ ਤੁਸੀਂ ਅਪਲੋਡ ਕਰੋ, ਦੇਖੋ ਉਹਦਾ ਕੀ ਰਿਜ਼ਲਟ ਨਿਕਲਦਾ ਆ। ਛੇ ਮਹੀਨੇ ਤੱਕ ਕੰਟੀਨਿਊਲੀ ਇਸੇ ਤਰੀਕੇ ਨਾਲ ਕਰੋ। ਇੱਕ ਟਾਈਮ ਸੈੱਟ ਕਰ ਲਓ ਵੀਡੀਓ ਅਪਲੋਡ ਕਰਨ ਦਾ, ਤੇ ਜਿਵੇਂ ਮੈਂ ਪੰਜ ਵਜੇ ਕਰਦਾ ਹਾਂ ਜਾਂ ਛੇ ਵਜੇ ਕਰਦਾ ਹਾਂ ਨਾ ਵੀ, ਮੇਰਾ ਜੋ YouTube channel ਆ ਛੇ ਵਜੇ ਮੈਂ ਵੀਡੀਓ ਪਬਲਿਕ ਕਰਦਾ ਹਾਂ, ਖਾਸ ਕਰਕੇ ਪੰਜ ਵਜੇ ਵੀ ਕਰ ਦਿੰਦਾ ਹਾਂ। ਇਸੇ ਤਰੀਕੇ ਨਾਲ ਇੱਕ ਸਾਲ ਕਰਕੇ ਦੇਖੋ, ਵਧੀਆ ਕੰਮ ਚੱਲੂਗਾ ਤੁਹਾਡਾ। ਬਾਕੀ ਤੁਹਾਡੀ ਮਰਜ਼ੀ ਹੈ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Okay, bye, take care, keep smiling.